ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਲੋਹੜੀ। ਸੌਰੀ ਸੌਰੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਲੋਹੜੀ। ਆਓ ਧੀਓ ਨੱਚੋ ਸਾਰੇ, ਮਨਾਈਏ ਲੋਹੜੀ।
ਤੇਰਾ ਕੌਣ ਵਿਚਾਰਾ ਹੋਏ, ਦੁੱਲਾ ਭੱਟੀ ਵਾਲਾ ਹੋਏ, ਲੈ ਦੀ ਧੀ ਵਿਆਹੀ ਹੋਏ, ਤੇ ਸ਼ੱਕਰ ਪਾਈ ਹੋਏ, ਕੁੜੀ ਦਾ ਕਾਲੂ ਪਾਟਾ ਹੋਏ, ਲੋਹੜੀ ਦੀ ਉਹਦੀ ਲੋਹੜੀ।
ਬੋਲੇ ਭਾਜੀ, ਭਾਜੀ ਨਹੀਂ ਤਲਾਵਾ ਬਹੁਤ ਲੋੜ ਆਈ ਅੱਜ ਭਾਈ। ਭਾਈ
ਤਿਉਹਾਰ ਲੋਹੜੀ ਦਾ ਤਾਂ ਜਿੱਥੇ ਤਸਵੀਰਾਂ ਦਿਖਾ ਰਿਹਾ, ਇੰਜੋਇਮੈਂਟ ਜਿਹੜੀ ਆ ਪੂਰੀ ਕੀਤੀ ਜਾ ਰਹੀ ਹੈ।
मैं लोਹੜੀ।
ਮੈਮ, ਸ਼ੁਭ ਨਾਮ ਕੀ ਜੀ?
ਅਨਾਹਿਤਾ ਸਿੰਘ।
ਮੈਮ, ਕਿਵੇਂ ਦੇਖਦੇ ਹੋ, ਸ਼ਾਮ ਨੂੰ ਲੋਹੜੀ ਬਾਲੀ ਜਾਂਦੀ ਹੈ, ਅੱਜ ਦਿਨੇ ਹੀ ਇੰਜੋਇਮੈਂਟ ਪੂਰੀ ਤਰ੍ਹਾਂ ਕੀਤਾ ਜਾ ਰਿਹਾ?
दिने हम काइट्स पहले फ्लाई होती हैं, उसमें सब इंजॉय करते हैं, स्नैक्स खाते हैं हम, रेवड़ियाँ, पॉपकॉर्न, मूंगफलीज, everything is enjoyed। Family के साथ ਅਸੀਂ इंजॉय करते हैं। फिर रात को हम बॉनफायर लगाते हैं जिसमें हम और प्रे करते हैं, तो that's how Lohri celebrated in Punjab.
Ma'am, ਕੀ ਲੱਗਦਾ ਬੱਚੇ ਬਜ਼ੁਰਗ ਪਤੰਗਬਾਜ਼ੀ ਕਰਦੇ ਹੋਏ ਨਜ਼ਰ ਆ ਰਹੇ ਆ, ਬੇਸ਼ੱਕ ਚਾਈਨਾ ਡੋਰ ਦੀ ਵਰਤੋਂ ਜਿਹੜੀ ਹੈ ਨਹੀਂ ਕੀਤੀ ਜਾ ਰਹੀ, ਕਿਵੇਂ ਦੇਖਦੇ ਹੋ?
चाइना डोर ने बहुत चीज़ें पास्ट में ख़राब करी हैं, इसलिए उसको बैन करा हुआ है and it should be that way। हम एडुकेटेड लोग हैं, हमको पता होना चाहिए what is right and what is wrong, so हमको वही करना चाहिए।
ਇੱਕ ਬੋਲ ਕੇ ਦਿਖਾਈਓ ਦੁੱਲਾ ਭੱਟੀ ਵਾਲਾ ਇਦਾਂ।
मेरे को नहीं आता।
ਸੰਦੇਸ਼ ਕਿਆ ਹੈ?
संदेश है कि एवरीथिंग should enjoy, but एक लिमिट में एंजॉय करना चाहिए, जो सही है सिर्फ वही करना चाहिए।
ਮੈਮ, ਕੀ ਕਹਿਣਾ ਚਾਹੋਗੇ, ਅੱਜ ਲੋਹੜੀ ਦਾ ਤਿਉਹਾਰ ਆ, ਇੰਜੋਇਮੈਂਟ ਪੂਰੀ ਤਰ੍ਹਾਂ ਕੀਤੀ ਜਾ ਰਹੀ ਹੈ, ਜਿੱਥੇ ਬਜ਼ੁਰਗ ਬੱਚੇ ਪਤੰਗਬਾਜ਼ੀ ਕਰ ਰਹੇ ਆ ਤਾਂ ਤੁਸੀਂ ਵੀ ਇੰਜੋਇਮੈਂਟ ਜਿਹੜੀ ਕਰ ਰਹੇ ਹੋ।
ਪਹਿਲਾਂ ਤਾਂ ਬਹੁਤ-ਬਹੁਤ ਵਧਾਈਆਂ ਇਸ ਤਿਉਹਾਰ ਦੀਆਂ ਤੇ ਆਪਾਂ ਸਾਰੇ ਬਹੁਤ ਖੁਸ਼ ਹਾਂ ਤੇ ਆਪਾਂ ਇੱਧਰ ਇਕੱਠੇ ਹਾਂ as a family. Thank you.
Ma'am, ਤੁਸੀਂ ਕੀ ਕਹਿਣਾ ਚਾਹੋਗੇ ਜੀ?
ਹਾਂਜੀ, ਅੱਜ ਲੋਹੜੀ ਦਾ ਤਿਉਹਾਰ ਹੈ, ਛੋਟੇ ਛੋਟੇ ਬੱਚਿਆਂ ਦੇ ਨਾਲ ਸੈਲੀਬ੍ਰੇਟ ਕਰਕੇ ਬਹੁਤ ਮਜ਼ਾ ਆ ਰਿਹਾ ਹੈ, ਬਹੁਤ ਇੰਜੋਏ ਕਰ ਰਹੇ ਹਾਂ। ਵਾਹਿਗੁਰੂ ਸਾਰਿਆਂ ਦੇ ਘਰਾਂ ਦੇ ਵਿੱਚ ਬਰਕਤ ਪਾਏ, ਨਵਾਂ ਸਾਲ ਖੁਸ਼ੀਆਂ ਭਰਿਆ ਚੜੇ।
ਮੈਮ, ਕੀ ਲੱਗਦਾ, ਰਾਤ ਨੂੰ ਲੋਹੜੀ ਬਾਲੀ ਜਾਂਦੀ ਹੈ, ਰਸਮਾਂ ਨਿਭਾਈਆਂ ਜਾਂਦੀਆਂ, ਦਿਨ ਦੇ ਵੇਲੇ ਜਿਹੜੀ ਹੈ ਇੰਜੋਇਮੈਂਟ ਕੀਤਾ ਜਾ ਰਿਹਾ, ਪਤੰਗਬਾਜ਼ੀ ਕੀਤੀ ਜਾ ਰਹੀ ਹੈ, ਡਾਂਸ ਕੀਤਾ ਜਾ ਰਿਹਾ, ਅੱਜ ਦਿਨੇ ਹੀ ਖੁਸ਼ੀ ਇੰਨੀ ਹੋ ਗਈ ਹੈ।
ਸਾਰਿਆਂ ਨੂੰ। ਹਾਂਜੀ ਹਾਂਜੀ, ਬਸ ਤਿਉਹਾਰ ਸ਼ੁਰੂ ਹੁੰਦਾ ਹੈ, ਰਾਤ ਨੂੰ ਨੀਂਦ ਹੀ ਨਹੀਂ ਆਉਂਦੀ ਕਿ ਕਦੋਂ ਦਿਨ ਚੜ੍ਹੇਗਾ ਤੇ ਕਦੋਂ ਲੋਹੜੀ ਸ਼ੁਰੂ ਹੋਏਗੀ।
ਇੱਕ ਮੈਮ, ਚਾਈਨਾ ਡੋਰ ਖਿਲਾਫ ਕਿਵੇਂ ਦੇਖੋਗੇ?
ਹਾਂ, ਚਾਈਨਾ
ਸਰ, ਅੱਜ ਲੋਹੜੀ ਦਾ ਇੰਜੋਇਮੈਂਟ ਹੋ ਰਿਹਾ ਜੀ?
ਹਾਂਜੀ ਹਾਂਜੀ, ਲੋਹੜੀ ਦਾ ਇੰਜੋਇਮੈਂਟ ਹੋ ਰਿਹਾ ਹੈ। ਬਚਪਨ ਦੁਬਾਰਾ ਯਾਦ ਆ ਜਾਂਦਾ ਹੈ। ਸਾਰੇ ਦੋਸਤ ਅਸੀਂ ਕਈ ਸਾਲਾਂ ਤੋਂ ਇੱਥੇ ਇਕੱਠੇ ਹੁੰਨੇ ਆ, ਜਿਹਦੇ ਸਮਝੋ ਵੀ ਤੀਹ ਸਾਲ ਤੋਂ ਲੈ ਕੇ ਸੱਤਰ ਸਾਲ ਤੱਕ ਦੇ ਸਾਡੇ ਸਾਰੇ ਸਾਥੀ ਨੇ, ਔਰ ਉਸ ਨੂੰ ਦੁਬਾਰਾ ਸੈਲੀਬ੍ਰੇਟ ਕਰਦੇ ਆ। ਲੋਹੜੀ ਜਿਹੜੀ ਕਿ ਮੌਸਮ ਦੇ ਬਦਲਾਅ ਦਾ ਇੱਕ ਤਿਉਹਾਰ ਹੈ, ਪੋਹ ਦਾ ਅਖੀਰਲਾ ਦਿਨ ਹੈ, ਸਰਦੀ ਖਤਮ ਹੋਣੀ ਸ਼ੁਰੂ ਹੁੰਦੀ ਹੈ, ਉਧਰੋਂ ਸਾਡੀਆਂ ਫਸਲਾਂ ਪ੍ਰਫੁੱਲਤ ਹੋ ਰਹੀਆਂ, ਸੋ ਇਹਦੀ ਸੈਲੀਬ੍ਰੇਸ਼ਨ ਲਈ ਅਸੀਂ ਲੋਹੜੀ ਮਨਾਉਂਦੇ ਹਾਂ। ਫਿਰ ਇਹਦਾ ਇਤਿਹਾਸਕ ਪੱਖ ਵੀ ਹੈ ਕਿ ਅਕਬਰ ਦੇ ਵੇਲੇ ਦੁੱਲਾ ਭੱਟੀ ਸੀ, ਜਿਹੜਾ ਕਿ ਅਮੀਰਾਂ ਨੂੰ ਲੁੱਟ ਕੇ ਗਰੀਬ ਕੁੜੀਆਂ ਦੇ ਵਿਆਹ ਕਰਦਾ ਸੀਗਾ। ਉਹ ਵੱਖਰੀ ਗੱਲ ਹੈ, ਅੱਜ ਅਸੀਂ ਇਹ ਲੋਹੜੀ ਨੂੰ ਮੁੰਡਿਆਂ ਨਾਲ ਜ਼ਿਆਦਾ ਜੋੜ ਰਿਹਾ। ਤਾਂ ਮੇਰੀ ਬੇਨਤੀ ਹੈ ਵੀ ਇੱਕ ਤਾਂ ਇਹਨੂੰ ਕੁੜੀਆਂ ਦੇ ਨਾਲ ਵੀ ਜੋੜਿਆ ਜਾਵੇ ਤੇ ਕੁੜੀਆਂ ਦੇ ਜੰਮਣ ਤੇ ਵੀ ਲੋਹੜੀ ਜ਼ਰੂਰ ਸੈਲੀਬ੍ਰੇਟ ਕੀਤੀ ਜਾਵੇ। ਦੂਸਰਾ ਇਹ ਹੈ ਕਿ ਇਹਨੂੰ ਭਾਈਚਾਰੇ ਦਾ ਤਿਉਹਾਰ ਹੈ, ਇਹਨੂੰ ਖੁਸ਼ੀਆਂ ਨਾਲ ਮਨਾਇਆ ਜਾਵੇ। ਚ- ਚਾਈਨਾ ਡੋਰ ਨੇ ਆਉਣ ਵਾਲੇ ਟਾਈਮ 'ਚ ਇਸ ਤਿਉਹਾਰ 'ਚ ਬੜੀ ਕਮੀ ਕਰ ਦਿੱਤੀ ਹੈ, ਲੋਕਾਂ ਦੇ ਗਲੇ ਕੱਟੇ ਜਾਂਦੇ ਹੈ। ਸੋ ਚਾਈਨਾ ਡੋਰ ਤੇ ਬੈਨ ਲੱਗਣਾ ਚਾਹੀਦਾ ਹੈ ਔਰ ਕੋਈ ਕਾਨੂੰਨ ਬਣਨਾ ਚਾਹੀਦਾ ਹੈ ਤਾਂ ਕਿ ਇਹ ਡੋਰ ਵੇਚਣ ਵਾਲੇ ਅਤੇ ਉਡਾਣ ਵਾਲਿਆਂ ਤੇ ਸਖਤ ਕਾਰਵਾਈ ਹੋ ਸਕੇ। ਬਾਕੀ ਸਾਡੇ ਸਾਰੇ ਕਲੱਬ ਵੱਲੋਂ, ਅਸੀਂ ਚੜ੍ਹਦੀ ਕਲਾ ਕਲੱਬ ਹੈ, ਸਾਰੇ ਕਲੱਬ ਵੱਲੋਂ ਸਾਰੇ ਪੰਜਾਬ ਨੂੰ ਇਸ ਪਿਆਰ ਤੇ ਭਾਈਚਾਰੇ ਦੇ ਤਿਉਹਾਰ ਦੀ ਲੱਖ ਲੱਖ ਵਧਾਈ ਹੋਵੇ ਜੀ।
ਸਰ, ਤੁਸੀਂ ਜੀ ਕੀ ਕਹਿਣਾ ਚਾਹੋਗੇ?
ਦੇਖੋ ਜੀ, ਅਹ ਪੰਜਾਬੀਆਂ ਦਾ ਤਿਉਹਾਰ ਆ ਮੇਨ ਹੈ। ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਰੇ ਪੰਜਾਬ ਨੂੰ ਅਤੇ ਪੂਰੇ ਦੇਸ਼ ਨੂੰ ਲੋਹੜੀ ਦੀਆਂ ਬਹੁਤ ਮੁਬਾਰਕਾਂ ਨੇ ਤੇ ਦੂਜਾ।